ਛੇਦ ਬੀਜੇਪੀ ਵਾਲੇ ਕੋਈ ਮੌਕਾ ਜਾਣ ਨਹੀਂ ਦਿੰਦੇ ਵੀ ਪੰਜਾਬ ਤੇ ਕੋਈ ਥੋੜਾ ਚਰੌਣਾ ਹੋਵੇ ਤਾਂ ਕੱਲੀ ਇੱਕ ਨੋਟਿਸ ਕੱਢਿਆ ਉਹਨਾਂ ਨੇ ਜਿਹੜਾ ਕਿ 19 ਤਰੀਕ ਨੂੰ ਜਾਰੀ ਕੀਤਾ ਅੱਜ ਮੀਡੀਆ 'ਚ ਛਪਿਆ ਵੀ ਹੈ ਬਹੁਤ ਸਾਰੇ ਮੀਡੀਆ 'ਚ ਮੇਰੇ ਕੋਲੇ ਪਿਆ ਹੈ ਸਾਹ ਜੀ ਆ ਜਿਹੜਾ ਸਰਕਾਰੀ ਨੋਟਿਸ ਹੈ ਪਾਖੜਾ ਡੈਮ ਤੇ ਹੁਣ ਉਹ ਕਹਿੰਦੇ ਵੀ ministry of foreign affairs ਵੱਲੋਂ ਆਇਆ 296 CISF ਦੇ ਜਿਹੜੇ ਸਿਕਿਉਰਟੀ ਗਾਰਡ ਲਾਉਂਗੇ ਅਸੀਂ ਪਾਖੜਦੇ ਹਾਂ 296 ਅਲੱਗ-ਅਲੱਗ ਰੈਂਕ ਦੇ ਅਫਸਰ ਲੱਗਣਗੇ ਤਾਂ ਜਿਹੜੀ ਸੈਂਟਰਲ ਫੋਰਸ ਹੈ ਤੇ ਉਹਦੇ ਵਾਸਤੇ 290100 ਰੁਪਇਆ 290100 290000 100 ਰੁਪਈਆ ਪਰ ਹੈਡ ਇੱਕ ਸਾਲ ਦਾ ਇੱਕ ਬੰਦੇ ਦਾ ਖਰਚ ਹੈ ਤੇ ਉਹਦੇ ਵਾਸਤੇ ਉਹ ਕਹਿੰਦੇ ਵੀ 8 ਕਰੋੜ 58 ਲੱਖ 9000 600 8 ਕਰੋੜ 58 ਲੱਖ 960 ਸਮਝ ਲੋ 960 ਇਹ ਪੈਸੇ ਬੀਬੀ ਐਮ ਬਿਦੇਵੀ ਜੇ ਪੰਜਾਬ ਦੀ ਮਨਤੀ ਇਸ ਗੱਲ ਨੂੰ ਨੋਟਿਸ ਥੋੜਾ ਧਿਆਨ ਦੇਣ ਦੀ ਲੋੜ ਹੈ ਮੈਂ ਦੁਬਾਰਾ ਕਹਿ ਦੇਣਾ ਕਿ 290000 100 ਰੁਪਏ ਇੱਕ ਬੰਦੇ ਦਾ 296 ਬੰਦੇ ਲਾਉਣੇ ਨੇ ਤੇ ਟੋਟਲ ਬਣਦਾ 8 ਕਰੋੜ 58 ਲੱਖ 9600 ਇਹ ਪੈਸੇ ਕਹਿੰਦੇ ਜੀ ਅਸੀਂ ਪੰਜਾਬ ਤੋਂ ਜੱਬੀ ਵੀ ਐਮ ਵੀ ਦਾ ਮਤਲਬ ਵੀ ਪੰਜਾਬ ਦਾ ਹੀ ਹਿੱਸਾ ਹੈ ਕੀ ਗੱਲ ਜੀ ਇਹ ਕਿ ਲੋੜ ਪਈ ਸੀ ਇੱਥੇ ਪੰਜਾਬ ਪੁਲਿਸੇ ਕੰਪਰੀਜ਼ ਕਰ ਰਹੀ ਹੈ ਪੰਜਾਬ ਪੁਲਿਸ ਉਸ ਟਾਈਮ ਦੀ ਆਖਿਆ ਫਰੀਜ਼ ਕਰ ਰਹੀ ਹੈ ਅਸੀਂ ਕਿਉਂ ਪੈਸੇ ਦੀਏ ਜੀ ਇਹ ਸੀਆਈਏਐਸਐਫ ਕਿਉਂ ਲਾਈ ਹੈ ਐਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ ਨਾ ਹੀ ਸੀਐਸਐਫ ਫੱਟਾ ਖੋਲੜ ਜਾਣਦੀ ਹੈ ਵੀ ਸੀਆਈਐਸਐਫ ਵਾਲੇ ਫੱਟਾ ਖੋਲ ਦੇਣਗੇ ਉੱਤੇ ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਆ ਸਾਡੇ ਤੇ ਖਰਚਾ ਵਾਧੂ ਪਾ ਰਹੇ ਮਤਲਬ ਅਸੀਂ ਆਪਦਾ ਪਾਣੀ ਵੀ ਲਟਾਈਏ ਤੇ ਉਹਦੇ ਪੈਸੇ ਵੀ ਲਈਏ ਬਿਲਕੁਲ ਨਹੀਂ ਹੋਊਗਾ ਜੀ ਮੈਸਿਸਾਬ ਕਹਿੰਦੇ ਬੀਬੀਐਮ ਵੀ ਚਿਟਾਤੀ ਹੈ ਸਾਡਾ 143.4 ਕਰੋੜ ਰੁਪਏ ਤਾਂ ਮੋੜ ਨਹੀਂ ਰਹੇ ਉਹ ਜਿਹੜਾ ਉਸ ਵੇਲੇ ਲਿਆ ਸੀਗਾ ਡੈਮ ਬਣਾਉਣ ਵੇਲੇ ਵਿਆਸ ਸਮੇਤ ਅੱਜ 143 ਕਰੋੜ ਹੋ ਗਿਆ ਉਹ ਤਾਂ ਉਹ ਤਾਂ ਵਾਪਸ ਨਹੀਂ ਕਰ ਰਹੇ ਸਾਡੇ ਤੇ ਉਤੋਂ ਆ ਆ ਥੱਪ ਰਹੇ ਨੇ ਮੇਰਾ ਅੱਜ ਸਵਾਲ ਇਹ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਹੈ ਜਿਹੜੇ 올 ਪਾਰਟੀ ਮੀਟਿੰਗ 'ਚ ਇਹ ਕਹਿ ਕੇ ਗਏ ਸੀ ਕਿ ਪੰਜਾਬ ਦੀ ਬੂੰਦ ਬੂੰਦ ਵਾਸਤੇ ਅਸੀਂ ਖੜਾਂਗੇ ਜੀ ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਆਂ ਜੀ ਤੁਹਾਡੇ ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾ ਆਇਆ ਲੈਟਰ ਜਵਾਬ ਦੇਣਗੇ ਉਹ ਅੱਜ ਚਾਰ ਪੰਜ ਬੀਪੀਐਸੇ ਲੀਡਰ ਨੇ ਜਿਹੜੇ ਬੀਜੇਪੀ ਚ ਨੇ ਕੈਪਟਨ ਮਨਿੰਦਰ ਸਿੰਘ ਜਿਹਨਾਂ ਨੂੰ ਪਾਣੀਆਂ ਦਾ ਰੱਖ ਹੀ ਕਿਹਾ ਜਾਂਦਾ ਪਰ ਉਹ ਦੱਸਦੇ ਨੇ ਸੁਨੀਲ ਜਾਖੜ ਸਾਹਿਬ ਪ੍ਰਧਾਨ ਨੇ ਉਹ ਦੱਸਦੇ ਨੇ ਮਨਪ੍ਰੀਤ ਬਾਦਲ ਉਹ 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 ਬੀਜੇਪੀ ਚ ਉਹ ਦੱਸਦੇ ਨੇ ਰਮਨੀਤ ਬਿੱਟੂ ਮਨਿਸਟਰ ਨੇ ਉਹ ਵੀ ਕਹਿੰਦਾ ਉਹ ਮਤਲਬ ਸੈਂਟਰ ਜੋ ਕਰ ਰਿਹਾ ਸੀ ਠੀਕ ਕਰ ਰਿਹਾ ਇਹਦਾ ਮਤਲਬ ਫਿਰ ਆਹ ਠੀਕ ਹੋ ਗਿਆ ਕੀ ਪੰਜਾਬ ਦੇ ਉੱਤੇ ਹੁਣ ਤੁਸੀਂ ਸੀਆਈਐਸਐਫ ਲਾ ਕੇ ਪੰਜਾਬ ਦੀ ਜੂਰੀਡਿਕਸ਼ਨ ਦੇ ਵਿੱਚ ਜਿਹੜਾ ਡੈਮ ਹੈ ਜਿਹੜਾ ਕੰਮ ਪੰਜਾਬ ਪੁਲਿਸ ਫਰੀਜ਼ ਕਰ ਰਹੀ ਹੈ ਤੇ ਉੱਥੇ ਤੁਸੀਂ ਸੀਆਈਐਸਐਫ ਲਾ ਕੇ ਤੇ ਸਾਥੋਂ ਪੈਸੇ ਵੀ ਮੰਗ ਰਹੇ ਹੋ ਕੀ ਤੁਹਾਡਾ ਕੋਈ ਹੋਰ ਰੱਦ ਹੈ ਕਿ ਅਸੀਂ ਬੀਬੀਐਨਬੀ ਤੋਂ ਫੈਸਲਾ ਕਰਾ ਕੇ ਕੋਈ ਕਿ ਹਰਿਆਣੇ ਨੇ ਵੋਟ ਪਾਤੀ ਉੱਥੇ ਬੀਜੇਪੀ ਦੀ ਸਰਕਾਰ ਹੈ ਰਾਜਸਥਾਨ ਨੇ ਵੋਟ ਪਾਤੀ ਉੱਥੇ ਬੀਜੇਪੀ ਸਰਕਾਰ ਹੈ ਦੋ ਇੱਕ ਨਾਲ ਪੰਜਾਬ ਜਿੱਤ ਗਿਆ ਜੀ ਠੀਕ ਹੈ ਜੀ ਪੰਜਾਬ ਹਾਰ ਗਿਆ ਦੋ ਇੱਕ ਨੇ ਪੰਜਾਬ ਹਾਰ ਗਿਆ ਜੀ ਤੇ ਲੋ ਜੀ ਫਿਰ ਹੁਣ ਪੰਜਾਬ ਦਾ ਪਾਣੀ ਜਿਹੜਾ ਉਹ 1 ਲੱਖ ਕਿਊਸਿਕ ਜਿਹੜਾ ਉਹ ਹਰਿਆਣਾ ਨੂੰ ਦਿੱਤਾ ਜਾਉਂਦਾ ਤਾਂ ਕੱਲ ਨੂੰ ਆਇਆ ਫੈਸਲਾ ਕਰ ਲੈਣਾ ਤੇ ਉੱਥੇ ਜੀ ਫਿਰ ਸਾਡੀ ਸੀਆਈਐਸਪ ਲੱਗੀ ਹੋਈ ਆ ਅੱਜ ਰਾਤ ਨੂੰ ਭੱਟਾ ਖੋਲਾਂਗੇ ਐਂ ਕਰਨਾ ਚਾਹੁੰਦੇ ਮਤਲਬ ਮੈਂ ਭਾਜੀਪੀ ਦੇ ਜਿਹੜੇ ਸੋ ਕਾਲਡ ਇੱਥੇ ਹੈਗੇ ਤਾਂ ਕਾਂਗਰਸ ਦੇ ਨੇ ਸਾਰੇ ਉਹ ਮਤਲਬ ਦੋ ਚਾਰ ਅਜੇ ਹੋਰ ਜਾਣ ਨੂੰ ਫਿਰਦੇ ਆ ਹੈਨਾ ਉਹਨਾਂ ਨੂੰ ਰਿਵਾਰਡ ਵੋਟ ਦੇਣ ਲੱਗੇ ਨੇ ਹੁਣ ਕਿਸ ਨੂੰ ਸੰਸਦ ਅਵਾਰਡ ਦਿੱਤਾ ਕਿਸ ਨੂੰ ਕੁਝ ਪਾਰਲੀਮੈਂਟ ਦੇ ਸਭ ਤੋਂ ਬਾਅਦ ਮੈਂ ਬੋਲਦਾ ਰਿਹਾ ਮੈਂ ਤਾਂ ਕਦੇ ਅਵਾਰਡ ਬੂਡ ਬਾਰੇ ਸੋਚਿਆ ਨਹੀਂ ਨਾ ਤੇ ਉਹ ਅਵਾਰਡ ਬੂਡ ਜੇ ਹੀ ਮਿਲ ਜੇ ਹੁੰਦੇ ਪਹਿਲਾਂ ਬਾਅਦ ਚ ਫਿਰ ਉੱਧਰ ਜਾ ਕੇ ਲੈ ਜਾਂਦੇ ਹੁੰਦੇ ਦੋ ਚਾਰ ਹੋਰ ਜਿਹੜੇ ਜਾਣ ਨੂੰ ਫਿਰਦੇ ਆ ਉਹ ਵੀ ਕਿਰਪਾ ਕਰਕੇ ਇਹ ਕਨਫਰਮ ਕਰਕੇ ਜਾਣ ਕਿ ਆਹ ਜਿਹੜਾ ਇਹ ਫਿਰ ਲੋਕ ਸਾਬ ਲੈ ਮੰਗਣਗੇ